ਹਾਂਜੀ, ਜਿਹੜੇ ਮੇਰੇ ਵੀਰ ਖੇਤੀਬਾੜੀ ਦੇ ਨਾਲ ਜੁੜੇ ਹੋਏ ਨੇ, ਪਸ਼ੂ ਪਾਲਣ ਦੇ ਨਾਲ ਜੁੜੇ ਹੋਏ ਨੇ, ਇਸ ਦੇ ਨਾਲ ਨਾਲ ਕੰਸਟਰਕਸ਼ਨ ਸਾਈਟ ਦੇ ਨਾਲ ਜੁੜੇ ਹੋਏ ਨੇ ਤੇ ਆਮ ਲੋਕ ਨੇ, ਉਹਨਾਂ ਦੇ ਅਸੀਂ ਲੈ ਕੇ ਪਹੁੰਚੇ ਹੈਗੇ ਅੱਜ ਇੱਕ ਇਹੋ ਜਿਹੀ ਲੋਕੇਸ਼ਨ ਦੇ ਉੱਪਰ। ਜਿਹੜੇ ਮੇਰੇ ਵੀਰ ਪਸ਼ੂ ਪਾਲਣ ਦੇ ਨਾਲ ਜੁੜੇ ਹੋਏ ਨੇ, ਉਹਨਾਂ ਦੇ ਅਸੀਂ ਲੈ ਕੇ ਪਹੁੰਚਾਂਗੇ ਪਸ਼ੂ ਪਾਲਣ ਦੇ ਲਈ ਫਲੋਰਿੰਗ ਮੈਟ, ਜਿੱਥੇ ਤੁਹਾਨੂੰ ਪਸ਼ੂਆਂ ਦਾ ਮਲਬਾ ਜਿਹੜਾ ਉਹ ਚੱਕਣਾ ਸੌਖਾ ਹੋਵੇਗਾ ਤੇ ਸਾਫ਼ ਸਫਾਈ ਰਹੇਗੀ। ਜਿਹੜੇ ਪੈਟ ਡੌਗ ਦਾ ਕੰਮ ਕਰਦੇ ਨੇ, ਉਹਨਾਂ ਦੀ ਅਸੀਂ ਲੈ ਕੇ ਆਏ ਪੈਟਸ ਦੇ ਵਿੱਚ ਪਿੰਜਰੇ ਹੋ ਗਏ। ਇਸ ਦੇ ਨਾਲ ਨਾਲ ਜਿਹੜੇ ਮੇਰੇ ਭਾਈ ਐਗਰੀਕਲਚਰ ਦੇ ਨਾਲ ਜੁੜੇ ਹੋਏ ਨੇ, ਜੱਟ ਜ਼ਿਮੀਂਦਾਰ ਕਿਸਾਨ ਵੀਰ ਹੋ ਗਏ, ਉਹਨਾਂ ਦੀ ਅਸੀਂ ਲੈ ਕੇ ਪਹੁੰਚੇ। ਐਗਰੀਕਲਚਰ ਦੇ ਸਾਰੇ ਟੂਲ ਇੱਥੇ ਮਿਲਣ ਵਾਲੇ ਨੇ। ਇਸ ਦੇ ਨਾਲ ਨਾਲ ਆਪਾਂ ਜਦੋਂ ਖੇਤਾਂ ਦੀ ਬਾਉਂਡਰੀ ਕਰ ਦਿਆਂਗੇ, ਉਹਦੇ ਲਈ ਪਲਾਸਟਿਕ ਦੀ ਜਾਲੀ ਹੋ ਗਈ, ਲੋਹੇ ਦੀ ਜਾਲੀ ਹੋ ਗਈ, ਸਟੀਲ ਦੀ ਜਾਲੀ ਹੋ ਗਈ ਅਤੇ ਇਸ ਦੇ ਨਾਲ ਨਾਲ ਹੈ ਜਿਹੜਾ ਡਿਲੀਵਰੀ ਪਾਈਪਸ ਹੋ ਗਈਆਂ। ਮੇਰੇ ਪਿੱਛੇ ਦੇਖ ਸਕਦੇ ਹੋ ਕਿ ਸੁੰਡ ਪਾਈਪ ਹੋ ਗਈ। ਇਹਦੇ ਨਾਲ ਨਾਲ ਹੈ ਜਿਹੜਾ ਸਾਰੀ ਪਾਈਪਸ ਨੇ ਇੱਥੇ ਮਿਲਣ ਵਾਲੀਆਂ ਨੇ। ਇਹਦੇ ਨਾਲ ਨਾਲ ਤੁਹਾਨੂੰ ਇੱਥੇ ਹੈਗਾ ਜਿਵੇਂ ਅੱਜ ਕੱਲ੍ਹ ਅਚਾਰਾਂ ਦੇ ਲਈ ਰੈਪ ਦੀ ਜ਼ਰੂਰਤ ਹੁੰਦੀ ਹੈ, ਅਚਾਰਾਂ ਦੇ ਲਈ ਰੈਪ ਵੀ ਇੱਥੇ ਹੈਗਾ। ਅੱਜ ਕੱਲ੍ਹ ਕਈ ਫਸਲਾਂ ਨੇ ਜਿਹੜੇ ਬੇਮੌਸਮੀ ਹੁੰਦੀਆਂ ਨੇ, ਜਿਨ੍ਹਾਂ ਨੂੰ ਘੱਟ ਟੈਂਪਰੇਚਰ ਦੀ ਲੋੜ ਹੁੰਦੀ ਹੈ ਜਾਂ ਵੱਧ ਟੈਂਪਰੇਚਰ ਦੀ ਲੋੜ ਹੁੰਦੀ ਹੈ, ਉੱਥੇ ਖੇਤਾਂ ਦੇ ਲਈ ਹੈ ਜਿਹੜਾ ਟਰਾਂਸਪੇਰੈਂਟ ਰੈਪ ਵੀ ਆਉਂਦੇ ਨੇ, ਜਿਹੜੇ ਅੱਜ ਖੇਤਾਂ 'ਚ ਅੱਜ ਕੱਲ੍ਹ ਵਰਤੇ ਜਾਂਦੇ ਨੇ। ਇਸ ਦੇ ਨਾਲ ਨਾਲ ਕੰਸਟਰਕਸ਼ਨ ਸਾਈਟ ਦੀ ਗੱਲ ਕਰੀਏ, ਜਿੱਥੇ ਕੰਸਟਰਕਸ਼ਨ ਸਾਈਟ ਦੇ ਵੀ ਸਾਰੇ ਟੂਲ ਇੱਥੇ ਤੁਹਾਨੂੰ ਮਿਲਣ ਵਾਲੇ ਨੇ। ਉੱਥੇ ਹੀ ਹੈ ਜਿਹੜਾ ਹੈਗਾ ਤੁਹਾਨੂੰ ਸ਼ਟਰਿੰਗ ਆਇਲ ਮਿਲਣ ਵਾਲਾ ਹੈ, ਲੁੱਕ ਸ਼ੀਟ ਹੈ ਜਿਹੜੀ DPC level ਦੇ ਲਈ ਮਿਲਣ ਵਾਲੀ ਹੈ। ਇਸ ਦੇ ਨਾਲ ਨਾਲ ਲੈਂਟਰ ਵਾਇਰ ਤੁਹਾਨੂੰ ਮਿਲਣ ਵਾਲੀ ਹੈ ਤੇ ਲੈਂਟਰ ਲੁੱਕ, ਜਿਵੇਂ ਅੱਜ ਕੱਲ੍ਹ ਜਿੱਥੇ ਵੀ ਕੰਸਟਰਕਸ਼ਨ ਸਾਈਟ ਹੋ ਰਹੀ ਹੈ, ਜਿਵੇਂ ਆਪਾਂ ਕਹਦੇ ਆਊਟਲੈਟ ਦੇ ਤਰ੍ਹਾਂ ਜਿੱਥੇ ਵੀ ਕੰਸਟਰਕਸ਼ਨ ਸਾਈਟ ਹੋ ਰਹੀ ਹੈ ਜਾਂ ਸਰਕਾਰੀ ਸਾਈਟਸ ਹੁੰਦੀਆਂ ਨੇ, ਉੱਥੇ ਲੁੱਕ ਦਾ ਇਸਤੇਮਾਲ ਜਿਹੜਾ ਕੀਤਾ ਜਾਂਦਾ। ਜਿਹੜੇ ਮੇਰੇ ਵੀਰ ਟਰਾਂਸਪੋਰਟਰ ਨੇ ਜਾਂ ਆਮ ਲੋਕ ਜੁੜੇ ਹੋਏ ਨੇ, ਹੁਣ ਉਹਨਾਂ ਦੇ ਲਈ ਅਸੀਂ ਲੈ ਕੇ ਪਹੁੰਚੇ। ਜਿਵੇਂ ਤਰਪਾਲਾਂ ਦੀ ਇਸਤੇਮਾਲ ਹੁੰਦੀ ਹੈ, ਕੋਈ ਵੀਰ ਖੋਖਾ ਕੰਮ ਕਰਦਾ, ਕੋਈ ਰੇਹੜੀ ਦਾ ਕੰਮ ਕਰਦਾ, ਉਹਨਾਂ ਦੀ ਤਰਪਾਲ ਹੋ ਗਈ। ਇਸ ਦੇ ਨਾਲ ਨਾਲ ਫਲੋਰਿੰਗ ਮੈਟ ਹੋ ਗਏ, ਗਰਾਸ ਹੋ ਗਏ, ਗ੍ਰੀਨ ਮੈਟ ਹੋ ਗਏ, ਨੈੱਟ ਹੋ ਗਿਆ, ਇਨਸੂਲੇਸ਼ਨ ਸ਼ੀਟ ਹੋ ਗਈ। ਇਸ ਦੇ ਨਾਲ ਨਾਲ ਤੁਹਾਨੂੰ ਘਰਾਂ ਦੇ ਵਿੱਚ ਇਸਤੇਮਾਲ ਹੋਣ ਵਾਲੀ ਪਾਈਪ ਹੋ ਗਈ। ਇਸ ਦੇ ਨਾਲ ਨਾਲ ਜਿਹੜਾ ਹੈਗਾ ਜਿਵੇਂ ਅੱਜ ਕੱਲ੍ਹ ਆਪਾਂ ਪੰਛੀਆਂ ਤੋਂ ਤੰਗ ਹੁੰਦੇ ਆ, ਪੰਛੀ ਆ ਕੇ ਘਰ ਦੇ ਵਿੱਚ ਖਰਾਬੀ ਕਰਦੇ ਨੇ, ਤਾਂ ਜਿਹੜਾ ਬਰਡਸ ਦੇ ਲਈ ਨੈੱਟ ਵੀ ਇੱਥੇ ਅਵੇਲੇਬਲ ਨੇ, ਜਿੱਥੇ ਉਹ ਨੈੱਟ ਵੀ ਇੱਥੇ ਤੁਹਾਨੂੰ ਮਿਲਣ ਵਾਲੇ ਨੇ। ਇਸ ਦੇ ਨਾਲ ਨਾਲ ਹੋਰ ਬਹੁਤ ਸਾਰਾ ਸਮਾਨ ਹੈ ਜਿਹੜਾ ਤੁਹਾਨੂੰ ਮਿਲਣ ਵਾਲਾ ਹੈਗਾ। ਪਹੁੰਚਣਾ ਕਿੱਥੇ ਹੈ, ਆਉਣਾ ਕਿੱਥੇ ਹੈ, ਪਤਾ ਨੋਟ ਕਰ ਲਓ। ਨਹਿਰੂ ਚੌਂਕ ਨੇੜੇ ਪ੍ਰਾਚੀਨ ਸ਼ਿਵ ਮੰਦਿਰ, ਸਦਰ ਬਾਜ਼ਾਰ, ਬਰਨਾਲਾ, ਜਿੱਥੇ ਤੁਹਾਨੂੰ ਇਹ ਅਮਰਨਾਥ ਐਂਡ ਸੰਸ ਦੀ ਦੁਕਾਨ ਦੇ ਉੱਪਰ ਤੁਹਾਨੂੰ ਸਾਰਾ ਸਮਾਨ ਇੱਥੇ ਮਿਲਣ ਵਾਲਾ ਗਾ। ਤੇ ਇੱਥੇ ਪਹੁੰਚ ਕੇ ਤੁਸੀਂ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ, ਟੂਲਸ ਨੇ, ਇਹ ਸਾਰੀ ਚੀਜ਼ਾਂ ਤੁਸੀਂ ਹੋਲਸੇਲ ਰੇਟਾਂ ਦੇ ਉੱਤੇ ਇਹ ਤੁਸੀਂ ਉਹ ਲੈ ਸਕਦੇ ਹੋਗੇ। ਹਾਂਜੀ, ਜਿਹੜੇ ਮੇਰੇ ਮਿਸਤਰੀ ਭਰਾ ਚਾਹੁੰਦੇ ਨੇ ਕਿ ਲੈਂਟਰ 'ਚ ਸਫਾਈ ਨਹੀਂ ਆ ਰਹੀ, ਲੈਂਟਰ 'ਚ ਸਫਾਈ ਚਾਹੁੰਦੇ ਨੇ, ਡੀਜ਼ਲ ਜਾਂ ਮਗਲੈਲ ਦੀ ਵਰਤੋਂ ਕਰਦੇ ਨੇ, ਤਾਂ ਅੱਜ ਅਸੀਂ ਉਹਨਾਂ ਭਰਾਵਾਂ ਦੇ ਲਈ ਲੈ ਕੇ ਆਏਗੇ ਸ਼ਟਰਿੰਗ ਆਇਲ, ਜਿੱਥੇ ਤੁਸੀਂ ਇਹ ਲੈਂਟਰ ਦੇ ਦੌਰਾਨ ਸ਼ਟਰਿੰਗ ਆਇਲ ਵਰਤੋਗੇ, ਜਿੱਥੇ ਲੈਂਟਰ ਦੇ ਵਿੱਚ ਸਫਾਈ ਆਵੇਗੀ, ਉੱਥੇ ਹੀ ਤੁਹਾਡਾ ਖਰਚਾ ਵੀ ਬਚਣ ਵਾਲਾ ਗਾ। ਤੇ ਇਹ ਲੈਂਟਰ ਆਇਲ ਹੈ ਜਿਹੜਾ ਸ਼ਟਰਿੰਗ ਆਇਲ ਹੈ, ਤੁਹਾਨੂੰ ਲੈਂਟਰ ਦੇ ਵਿੱਚ ਵਧੀਆ ਮਦਦ ਕਰਨ ਵਾਲਾ ਤੇ ਲੈਂਟਰ ਦੀ ਜਿਹੜੀ ਸਫਾਈ ਵੀ ਹੈ ਜਿਹੜੀ ਇਹਦੇ ਨਾਲ ਆਉਣ ਵਾਲੀ ਹੈਗੀ। ਹੁਣ ਤੁਹਾਨੂੰ ਸੈਂਪਲ ਚੈੱਕ ਕਰਾਉਂਦੇ ਹਾਂ ਕਿਸ ਤਰ੍ਹਾਂ ਜਿਹੜਾ ਇਹਦੀ ਪਰਖ ਕਰਨੀ ਹੈ, ਕਿਸ ਤਰ੍ਹਾਂ ਪਤਾ ਲੱਗਦਾ ਕਿ ਜਿਹੜਾ ਇਹ ਸ਼ਟਰਿੰਗ ਆਇਲ ਹੈਗਾ ਕਿਵੇਂ ਕੰਮ ਕਰਦਾ ਤੇ ਅਸਲੀ ਨਕਲੀ ਦਾ ਇਹਦਾ ਕੀ ਫਰਕ ਹੁੰਦਾ ਹੈਗਾ। ਤਾਂ ਅੱਜ ਹੀ ਪਹੁੰਚੋ ਪ੍ਰਾਚੀਨ ਸ਼ਿਵ ਮੰਦਿਰ, ਨਹਿਰੂ ਚੌਂਕ, ਅਮਰਨਾਥ ਸੰਸ ਨੇੜੇ ਗ੍ਰੀਨ ਢਾਬਾ, ਬਰਨਾਲਾ।